ਨਿਊ ਮਾਇਨਰ ਦੇ ਵਿੱਚ ਟਿਊਬਲ ਦਾ ਦੋ ਗਠਨ ਕੀਤਾ ਕਿਉਂਕਿ ਕਾਫੀ ਦਿਨ ਤੋਂ ਇਲਾਕਾ ਨਿਵਾਸੀ ਦੀ ਮੰਗ ਸੀ ਕਿ ਪਾਣੀ ਦੀ ਘਾਟ ਸੀ ਪਾਣੀ ਦੀ ਘਾਟ ਨੂੰ ਦੇਖਦੇ ਹੋਏ ਅਸੀਂ ਅੱਜ ਅਸੀਂ ਟਿਊਬਲ ਲਗਾਇਆ ਇਹ ਟਿਊਬਲ ਚੱਲਣ ਦੇ ਨਾਲ ਸਾਰੇ ਇਲਾਕੇ ਨੂੰ ਬਹੁਤ ਵੱਡਾ ਵੱਡਾ ਫਾਇਦਾ ਹੋਊਗਾ ਕਿਉਂਕਿ ਜਲਦੀ ਸੇਵਾ ਸਭ ਤੋਂ ਪਹਿਲਾਂ ਕਿਉਂਕਿ ਆਉਣ ਵਾਲੀਆਂ ਗਰਮੀਆਂ ਦੇ ਵਿੱਚ ਪਿਛਲੀਆਂ ਗਰਮੀਆਂ 'ਚ ਬੜੀ ਮੁਸ਼ਕਲ ਹੋਈ ਸੀ ਟਿਊਬਲ ਲੱਗਣ ਕਰਕੇ ਇਲਾਕਾ ਨਿਵਾਸੀਆਂ ਨੂੰ ਪਾਣੀ ਦੀ ਰਾਹਤ ਮਿਲੇਗੀ ਜਿੱਥੇ ਮੈਂ ਮੁਬਾਰਕਬਾਦ ਦੇਣੀ ਹੈ ਉੱਥੇ ਆਸ ਕਰਾਂਗਾ ਕਿ ਆਪਾਂ ਰਲ ਮਿਲ ਕੇ ਇਸ ਤਰ੍ਹਾਂ ਹੀ ਇਹ ਇਲਾਕੇ ਦੀ ਡਿਵੈਲਪਮੈਂਟ ਕਰਾਈਏ ਕਿਉਂਕਿ 16 ਵਾੜਾਂ ਦੇ ਵਿੱਚ ਹੀ ਡਿਵੈਲਪਮੈਂਟ ਜੋ ਜਦੋਂ ਦੀ 3 ਸਾਲ ਤੋਂ ਲੋਕਾਂ ਨੇ ਇਸ ਵਾਰ ਹਲਕੇ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਲਗਾਤਾਰੀ ਡਿਵੈਲਪਮੈਂਟ ਦੇ ਕੰਮ ਚੱਲੇ ਹੋਏ ਉਸ ਮੇਰੀ ਸਾਰੀ ਟੀਮ ਜਿਹਨੀ ਖੜੀ ਹੈ ਸਾਰਾ ਸਾਥ ਦੇ ਰਹੀ ਹੈ ਫੌਰਨ ਤਕਰੀਬਨ ਮੇਰੇ ਕੋਲ ਤਾਂ ਜਦੋਂ ਆਉਂਦੇ ਆ ਵੀ ਆਹ ਕੰਮ ਖੋਣਾ ਹੈ ਤੇ ਸ਼ਾਮ ਤੱਕ ਹੋਇਆ ਹੁੰਦਾ ਇਸ ਕਰਕੇ ਸਾਰਾ ਯੋਗਦਾਨ ਸਾਰੇ ਦੋਸਤਾਂ ਦਾ ਔਰ ਇਲਾਕਾ ਨਿਵਾਸੀਆਂ ਦਾ ਜਿਹੜੇ ਸਾਥ ਦੇ ਰਹੇ ਆ ਔਰ ਜਦੋਂ ਜਦੋਂ ਫੀਡਬੈਕ ਮਿਲਦੀ ਆ ਉਦੋਂ ਉਹਦੇ ਕੰਮ ਹੋ ਜਾਂਦੇ ਨੇ ਜਿੱਥੇ ਮੁਬਾਰਕਬਾਦ ਆਸ ਹੈ ਕਿ ਆਨਲਾਈਨ ਡੈਮਪੀਆ ਫਾਈਸਰ ਡਿਵੈਲਪਮੈਂਟ ਕਰੋਗੇ ਆਪਾਂ ਗੱਲ ਕਰਾਂਗੇ ਬਿਜਲੀ ਦੀ ਕੱਟ ਤੇ ਸਵੱਗ ਲੱਗੂਗੀ ਇਹ ਕੱਟ ਨਾ ਨਾ ਕੱਟ ਕੋ ਲੱਗਣ ਕਿ ਲੋਕਾਂ ਦੇ ਘਰਾਂ ਤੱਕ ਪਾਣੀ ਪਹੁੰਚ ਗਿਆ ਮੈਂ ਸਭ ਤੋਂ ਪਹਿਲਾਂ ਲੋਕਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿਉਂਕਿ ਲੋਕਾਂ ਦੀ ਆਸ ਉਮੀਦ ਜੋ ਲੋਕਾਂ ਨੇ 3 ਸਾਲ ਪਹਿਲਾਂ ਇੱਕ ਬਦਲਾਅ ਕੀਤਾ ਸੀ ਉਸ ਬਦਲਾਅ ਦੇ ਵਿੱਚ ਲੋਕਾਂ ਦੀ ਆਸ ਸੀ ਕਿ ਜਿਸ ਬੰਦੇ ਨੂੰ ਅਸੀਂ ਵੋਟ ਪਾ ਰਹੇ ਹਾਂ ਕੱਲ੍ਹ ਤੋਂ ਸਾਡੇ ਕੰਮਾਂ 'ਚ ਸ਼ਾਮਲ ਹੋਏਗਾ ਜਾਂ ਸਾਡੀਆਂ ਜੋ ਦਿੱਕਤਾਂ ਮੁਸ਼ਕਲਾਂ ਨੇ ਉਹ ਦੂਰ ਹੋਣੀਆਂ ਹਨ ਗੁਰਮਰਦੀ ਕਿਰਪਾ ਅਸ਼ੀਰਵਾਦ ਨਾਲ ਜਿਹੜੇ ਜਿਹੜੇ ਹਲਕੇ ਚ ਕੰਮ ਹੋਣ ਵਾਲੇ ਸਾਰੇ ਹੋ ਰਹੇ ਨੇ ਲੋਕਾਂ ਦਾ ਸਾਥ ਵੀ ਮਿਲ ਰਿਹਾ ਲੋਕ ਪਿਆਰ ਵੀ ਕਰ ਰਹੇ ਨੇ ਔਰ ਅੱਜ ਅਸੀਂ 12.5 ਹਸ ਪਾਵਰ ਦਾ ਟਿਊਬ ਲਗਾ ਦਿੱਤਾ ਇਸ ਦੇ ਨਾਲ ਇਸ ਇਲਾਕੇ ਦੀ ਜਿਹੜੀ ਪਾਣੀ ਦੀ ਘਾਟ ਸੀ ਉਹ ਕਿੱਲ ਸੀ ਦੂਰ ਹੋ ਜਾਏਗੀ ਔਰ ਲੋਕਾਂ ਦਾ ਸਾਥ ਇਸ ਨੇ ਰਿਹਾ ਤੇ ਜਿਹੜੀ ਜਿਹੜੀ ਡਿਵੈਲਪਮੈਂਟ ਕਹਿ ਰਹੇ ਉਹ ਨਾਲ ਨਾਲ ਹੀ ਹੋਈ ਜਾਂਦੀਆਂ ਨੇ ਪਰ ਹੋਣਗੀਆਂ ਵੀ ਅੱਜ ਤੋਂ 3 ਸਾਲ ਪਹਿਲਾਂ ਜੋ ਲੋਕਾਂ ਨਾਲ ਵਾਅਦੇ ਕੀਤੇ ਸੀ ਕੀ ਕਰਕੇ ਪੂਰੇ ਹੋ ਰਹੇ ਨੇ ਕੋਈ ਵੀ ਐਸਾ ਗਲੀ ਮਹਲਾ ਨਹੀਂ ਜਿੱਥੇ ਆਪਣੀ ਡਿਵੈਲਪਮੈਂਟ ਨਹੀਂ ਚੱਲ ਰਹੀ ਔਰ ਥੋੜੀ ਡਿਵੈਲਪਮੈਂਟ ਚੱਲਣ ਦੇ ਨਾਲ ਲੋਕਾਂ ਦੀਆਂ ਆਸਾਂ ਤੇ ਉਮੀਦਾਂ ਦੇ ਖਰਾ ਉਤਰ ਦੀ ਕੋਸ਼ਿਸ਼ ਕਰ ਰਹੇ ਆਂ ਆਸ ਹੈ ਕਿ ਲੋਕ ਇਸ ਨੇ ਸਾਥ ਦਿੰਦੇ ਰਹਿਣਗੇ ਲੋਕਾਂ ਦਾ ਸਾਥ ਮਿਲਦਾ ਰਹੇਗਾ ਇਸੇ ਡਿਵੈਲਪਮੈਂਟ ਚੱਲਦੀ ਰਹੇਗੀ ਔਰ ਮੈਂ ਅੱਜ ਫਿਰ ਦੁਬਾਰਤੋਂ ਸਾਰੇ ਇਲਾਕਾ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਮੈਡਮ ਜੀ ਕੀ ਕਹਿਣਾ ਚਾਹੋਗੇ ਤੁਹਾਡੇ ਵਾੜ ਦੌਰ ਘਟਪਰੇ ਕਿੱਦਾਂ ਦਾ ਬਹੁਤ ਅੱਛਾ ਲੱਗਦਾ ਹੈ ਕਿ ਜਦੋਂ ਐਮਐਲਏ ਸਾਹਿਬ ਦੇ ਇੰਨੇ ਕੰਟੀਨਿਊਸ ਵਰਕ ਜਿਹੜੇ ਹੈਗੇ ਆ ਦਿਖ ਰਿਹਾ ਤੁਸੀਂ ਦੇਖੋ ਪਰਸੋ ਵੀ ਐਮਐਲਏ ਸਾਬੂਦਘਾਟਨ ਕਰਕੇ ਗਏ ਨੇ ਔਰ ਸੰਤ ਨਿਊ ਨੰਬਰ 1 ਕੰਡੀਸ਼ਨਸ ਦੇ ਵਿੱਚ ਜਿੱਥੇ ਲੋਕਾਂ ਨੇ ਸੀਵਰੇਜ ਕਿਹਾ ਸੀਵਰੇਜ ਮਿਲਿਆ ਔਰ ਥੋੜੇ ਟਾਈਮ ਪਹਿਲਾਂ ਨਿਊ ਮਾਇਨਗਰ ਦੇ ਵਿੱਚ ਜਿੱਥੇ ਉਦਘਾਟਨ ਅੱਜ ਹੋਇਆ ਹੈ ਤੁਸੀਂ ਦੇਖੋ ਕਿ ਉਸੇ ਟਾਈਮ ਜਿੱਥੇ ਲੋਕਾਂ ਨੇ ਸਟਰੀਟ ਲਾਈਟਸ ਦੀ ਡਿਮਾਂਡ ਕੀਤੀ ਮੌਕੇ ਤੇ ਸਟਰੀਟ ਲਾਈਟਸ ਦੇ ਸੈੱਟ ਮੰਗਵਾਏ ਗਏ ਸੋ ਵਿਕਾਸਪੁਰਸ਼ ਵਰਡ ਬਹੁਤ ਛੋਟਾ ਹੈ ਬੋਲੰਚ ਪਰ ਕੰਮ ਕਰਕੇ ਦਿਖਾਣਾ ਉਹਦਾ ਦੂਸਰਾ ਨਾਮ ਮਦਦ ਨਾਲ ਬਗਾਜੀ ਮੈਂ ਦੂਸਰੀ ਇੱਕ ਗੱਲ ਜ਼ਰੂਰ ਕਹਾਂਗੀ ਕੰਮ ਕਰਨਾ ਤੇ ਕਹਿਣਾ ਬਹੁਤ ਫਰਕ ਹੁੰਦਾ ਔਰ ਕਰਕੇ ਦਿਖਾਉਣ ਦੇ ਵਿੱਚ ਬਹੁਤ ਫਰਕ ਹੈ ਸੋ ਇੱਕ ਵਾਰ ਸਾਰੀਆਂ ਭੈਣਾਂ ਸਾਰੇ ਭਰਾ ਇੱਕ ਵਾਰ ਜ਼ੋਰਦਾਰ 加ੜੀ ਮਾਰ ਕੇ ਚੌਦੀ ਮਦਨਲal ਬੱਗਾ ਜੀ ਨੂੰ ਧੰਨਵਾਦ ਕਰਦੇ ਆ ਕਿ ਜਿੱਥੇ ਤੁਸੀਂ ਆਪਣੇ ਕਰ ਕਦਮ ਪੈਰ ਰੱਖੇ ਬਹੁਤ ਵਧੀਆ ਬਹੁਤ ਵਧੀਆ ਬਹੁਤ ਵਧੀਆ ਹਾਂਜੀ ਹਾਂਜੀ ਅਸੀਂ ਲਾਈਟਾਂ ਨੂੰ ਗਿਆ ਸਾਡੇ ਮਾਲੇ ਚ ਲਾਈਟਾਂ ਨਹੀਂ ਉਹ ਲਗਣੀਆਂ ਚਾਹੀਦੀਆਂ ਨੇ ਇਹ ਲਾਈਟਾਂ ਗਿਆ ਤਾਂ ਹਾਂਜੀ ਹਾਂਜੀ ਲਾਈਟਾਂ ਲਾਈਟਾਂ ਦੀ ਕਮੀ ਹੈ ਹਾਂਜੀ ਹਾਂਜੀ ਕਿਤਰੋਂ ਤੋਂ ਲਾਈਟਾਂ ਗਏ ਜੀ ਹਾਂ ਜਬੂਆਂ ਹਾਂਜੀ ਹਾਂਜੀ ਲਗਣੀਆਂ ਹੀ ਹਾਂਜੀ ਹਾਂਜੀ ਬਹੁਤ ਖੁਸ਼ ਆ ਅਸੀਂ ਤਾਂ ਪਾਣੀ ਤੇ ਬਹੁਤ ਖੁਸ਼ ਆ ਇੱਥੇ ਹਾਂ ਸਾਨੂੰ ਪਾਣੀ ਦੀ ਪ੍ਰੋਬਲਮ ਨਹੀਂ ਸਾਡੀ ਪੂਰੀ ਹੋ ਗਈ ਇਲਾਕੇ ਦੀ ਗੱਲ ਕਰਾਂਗੇ ਇਲਾਕੇ ਦੀ ਵਧੀਆ ਕੰਮ ਚੱਲ ਰਿਹਾ ਤੁਹਾਡੇ ਬਹੁਤ ਵਧੀਆ ਬਹੁਤ ਠੀਕ ਹੈ ਹਾਂਜੀ ਬਹੁਤ ਵਧੀਆ ਕੰਮ ਹੋ ਰਿਹਾ ਜੀ ਜਿਹੜੀ ਡਿਮਾਂਡ ਹੁੰਦੀ ਸਾਰੇ ਕੰਮ ਸਾਡੇ ਪੂਰੇ ਹੋ ਜਾਂਦੇ ਆ ਕਿੰਨੇ ਕੰਮ ਹੋ ਚੁੱਕੇ ਇਲਾਕੇ ਸੜਕਾਂ ਬਣ ਗਈਆਂ ਜੀ ਲੇਟਾਂ ਲੱਗੀਆਂ ਹੈਗੀਆਂ ਟੋਟਲ ਠੀਕ ਹੈ ਜੀ ਸਮਰਸਿਵਰ ਦੀ ਲੋਡ ਸੀਗੀ ਉਹ ਵੀ ਲੱਗ ਗਿਆ ਜੀ ਜਿਹੜੇ ਜਿਹੜੇ ਕੰਮ ਦੀ ਲੋਡ ਹੁੰਦੀ ਨਾਲ ਉਹ ਨਾਲ ਹੋ ਰਿਹਾ ਸਰਕਾਰ ਨਾਲ ਬਾਰੇ ਕੀਤੇ ਪੂਰੇ ਕਰ ਰਹੇ ਹਾਂਜੀ ਹਾਂਜੀ ਬਿਲਕੁਲ ਕਰ ਰਹੇ ਆ ਜੀ ਨਹੀਂ ਨਹੀਂ ਬਾਰੇ ਜਿਆਦਾ ਪੂਰੇ ਹੋ ਰਹੇ ਆ ਪਰ ਉਮੀਦ ਤੋਂ ਜ਼ਿਆਦਾ ਕੰਮ ਹੋ ਰਿਹਾ ਹੈ ਕੋਈ ਇਧਰ ਗੱਲ ਨਹੀਂ ਹੈ